ਤੇ ਹੁਣ ਵੀ ਜ਼ਰੂਰ ਆਉਣਗੇ ਬਾਈ, ਕਿਉਂਕਿ ਇੱਥੇ ਸਾਡਾ ਨਾ ਜਿਵੇਂ ਵਿਚਾਰਾਂ ਦੀ ਮਤਭੇਦ ਅਲੱਗ ਗੱਲ ਹੈ, ਮੇਰੇ ਵਿਚਾਰ ਭਾਵੇਂ ਜੋਗਿੰਦਰ ਸਿੰਘ ਉਗਰਾਹਾਂ ਨਾਲ ਨਹੀਂ ਮਿਲਦੇ, ਪਰ ਮੈਂ ਅਪੀਲ ਕਰਦਾ ਆਪਣੇ ਤਰਫੋਂ ਕਿ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਦਿੱਲੀ ਆਉਣਾ ਚਾਹੀਦਾ, ਜਥੇਬੰਦੀਆਂ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਕਿਸਾਨ ਲੀਡਰ ਨੇ। ਦੇਖੋ, ਹੋਰ ਮੁੱਦਿਆਂ ਤੇ ਭਾਵੇਂ ਸਾਡੇ ਵਖਰੇਵੇਂ ਹੈ, ਪਰ ਜਦੋਂ ਲੜਾਈ ਕਿਸਾਨੀ ਦੀ ਹੈ ਤਾਂ ਸਾਨੂੰ ਇੱਕ ਹੋ ਜਾਣਾ ਚਾਹੀਦਾ।
ਪਿਛਲੀ ਵਾਰੀ ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਦੋਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਨਰਮ ਵਿਖਾਈ ਦਿੱਤੀ ਸੀ। ਇੱਥੇ ਪਹਿਲਾਂ ਪੂਰਾ ਭਖਾਇਆ ਗਿਆ ਸੀ ਕਿਸਾਨ ਅੰਦੋਲਨ ਦਿੱਲੀ ਜਾਣ ਤੋਂ ਪਹਿਲਾਂ, ਜਿਹਦੇ ਵਿੱਚ ਖਾਸ ਕਰਕੇ ਕਿਸਾਨ ਸੰਘਰਸ਼ ਕਮੇਟੀ ਤੇ ਉਸ ਤੋਂ ਬਾਅਦ ਚ ਉਗਰਾਹਾਂ ਜਥੇਬੰਦੀ ਕੁੱਦੀ ਸੀ ਉਸ ਉਸ ਵਾਰੀ।
ਹੂੰ
ਤਾਂ ਇਸ ਵਾਰੀ ਜਦੋਂ ਰਸਤੇ ਦੇ ਵਿੱਚ ਰੋਕਾਂ ਨੇ ਪੰਜਾਬ ਚੋਂ ਵੀ ਲੰਘਣਾ, ਹਰਿਆਣਾ ਦੇ ਵਿੱਚ ਵੀ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਾਂ ਅੱਗੇ ਹਰਿਆਣਾ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਰੋਕਾਂ ਲਾਈ ਜਾ ਸਕਦੀਆਂ?
ਜਿਹੜੇ ਜਿਹੜੇ ਹਿਸਾਬ ਨਾਲ ਸਰਕਾਰ ਅੱਜ ਚੱਲ ਰਹੀ ਹੈ, ਉਹ ਹਿਸਾਬ ਨਾਲ ਤਾਂ ਲੱਗਦਾ ਵੀ ਸਾਨੂੰ ਇੱਥੋਂ ਲੰਘਣ ਨਹੀਂ ਦੇਣਗੇ। ਦੇਖੋ, ਉਹ ਰੋਕਾਂ ਜ਼ਰੂਰ ਲਾਉਣਗੇ ਪਰ ਅਸੀਂ ਤੋੜ ਦੇਵਾਂਗੇ, ਕਿਉਂਕਿ ਆ ਸੰਗਰੂਰ ਭਾਨਿਆਂ ਦੇ ਹੱਕ 'ਚ ਵੀ ਰੋਕਾਂ ਲਾਈਆਂ ਸੀ, ਬੜਾ ਉਹਨਾਂ ਨੇ ਮਤਲਬ ਜ਼ੋਰ ਲਾਇਆ ਵੀ ਨੌਜਵਾਨ ਨਾ ਲੰਘਣ, ਪਰ ਨੌਜਵਾਨਾਂ ਨੇ ਸਾਰੇ ਬੈਰੀਕੇਡ ਤੋੜ ਕੇ ਧਰਨਾ ਲਾਤਾ ਸੀਗਾ।
ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਮਾਨ ਸਾਹਿਬ ਤਾਂ ਲਗਾਤਾਰ ਉਹ ਕਹਿੰਦੇ ਵੀ ਨੇ, ਤੇ ਇਹ ਗੱਲ ਪਿਛਲੇ ਵਕਤ ਨੂੰ ਵੇਖਿਆ ਜਾਵੇ ਤਾਂ ਹੈ ਵੀ ਸਹੀ, ਕਿਉਂਕਿ ਇੱਕ ਉਹ ਕਿਸਾਨ ਪੁੱਤਰ ਨੇ ਤੇ ਉਹ ਕਹਿੰਦੇ ਮੈਂ ਕਿਸਾਨਾਂ ਦੀ ਇੱਕ ਇੱਕ ਸਮੱਸਿਆ ਨੂੰ ਚੰਗੀ ਤਰ੍ਹਾਂ ਵੇਖਿਆ ਵੀ ਹੋਇਆ ਤੇ ਉਸ ਨੂੰ ਸਮਝਦਾ ਵੀ ਆ।
ਕਿਸਾਨਾਂ ਲਈ ਕੀਤਾ ਕੀ ਹੈ?
ਨਹੀਂ, ਅਸੀਂ ਤੁਹਾਨੂੰ ਹਰ ਵੇਲੇ ਇਸ ਤਰ੍ਹਾਂ ਕਿਉਂ ਲੱਗਦਾ ਹੈ?
ਮੈਨੂੰ ਮੈਂ ਮੈਂ ਦੇਖ ਚੁੱਕਿਆ ਨਾ ਬਾਈ, ਅਸੀਂ ਨੀਤ ਦੇਖ ਚੁੱਕੇ ਹਾਂ ਬੰਦੇ ਨੀਤ।
ਕਿਸਾਨ ਅੰਦੋਲਨ ਨੂੰ ਲੈ ਕੇ ਜਿੱਥੇ ਕਿਸਾਨਾਂ ਵੱਲੋਂ ਤਿਆਰੀਆਂ ਜਾਰੀ ਨੇ, ਉੱਥੇ ਹੀ ਸਰਕਾਰ ਵੀ ਇਸ ਦੇ ਉੱਪਰ ਪੂਰੀ ਤਰ੍ਹਾਂ ਕੈੜੀ ਨਜ਼ਰ ਰੱਖ ਰਹੀ। ਆਪਣੇ ਨਾਲ ਨੇ ਭਾਈ Raj Singh Khalsa. ਭਾਈ ਖਾਲਸਾ, ਜਿਸ ਤਰ੍ਹਾਂ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਜਿਸ ਤਰ੍ਹਾਂ ਚਾਲੇ ਪਾਏ ਗਏ ਸਨ, ਹੁਣ ਫੇਰ ਦੁਬਾਰਾ ਉਹੀ ਕੁਛ ਵੇਖਿਆ ਜਾਵੇਗਾ ਆਉਣ ਵਾਲੇ ਦਿਨਾਂ ਦੇ ਦੌਰਾਨ। ਇੱਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਇੱਕ ਰਾਜਨੀਤਿਕ।
ਹੂੰ।
ਗੱਲ ਕੀਤੀ ਜਾਵੇ ਸਰਕਾਰਾਂ ਦੀ ਤਾਂ ਜਿਸ ਰਸਤੇ ਦੇ ਉਹ ਕਿਸਾਨਾਂ ਨੇ ਜਾਣਾ ਹੈ, ਉਹਨਾਂ ਦੇ ਵਿੱਚ ਲਾਮਬੰਦੀ ਸਰਕਾਰ ਨੇ ਵੀ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿਵੇਂ ਕਿਸਾਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਜਾਵੇ। ਤੁਹਾਨੂੰ ਕੀ ਲੱਗਦਾ ਹੁਣ ਇਸ ਵਾਰੀ ਕਾਮਯਾਬ ਹੋ ਜਾਣਗੇ? ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਪਹਿਲੀ ਅਲੱਗ ਤੱਕ ਪਈਆਂ ਵਿਖਾਈ ਦੇ ਰਹੀਆਂ ਨੇ, ਜੇਕਰ ਵੇਖਿਆ ਜਾਵੇ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਇੱਕ ਸੁਰ ਨਹੀਂ ਲੱਗ ਰਹੀਆਂ।
ਦੇਖੋ, ਜਦੋਂ ਨਾ ਬਾਈ ਅਸੀਂ ਆਪਾਂ ਸੰਘਰਸ਼ ਲੜਦੇ ਹਾਂ ਤਾਂ ਸੰਘਰਸ਼ਾਂ ਦੇ ਵਿੱਚ ਸਾਨੂੰ ਬਹੁਤ ਕੁਝ ਦੇਖਣਾ ਪੈਂਦਾ ਹੈ। ਕਦੇ ਸੰਘਰਸ਼ ਨੀਵੇਂ ਪੱਧਰ ਨੂੰ ਜਾਂਦਾ, ਕਦੇ ਉੱਪਰ ਨੂੰ ਆਉਂਦਾ। ਦਿੱਲੀ ਵੀ ਏਦਾਂ ਹੀ ਹੁੰਦਾ ਰਿਹਾ ਬਾਈ, ਕਦੇ ਸੰਘਰਸ਼ ਪੀਕ ਤੇ ਹੁੰਦਾ ਸੀ ਤੇ ਕਦੇ ਡਾਊਨ ਹੁੰਦਾ ਸੀ। ਦੇਖੋ, ਸੰਘਰਸ਼ਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਜੋ ਇਸ ਵਾਰ ਦੁਬਾਰਾ ਦਿੱਲੀ ਨੂੰ ਜਾਣ ਦਾ ਕੰਮ ਹੈ ਨਾ, ਉਹ ਇਕੱਲੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਦਾ ਤਾਂ ਹੈ ਨਹੀਂ, ਇਹ ਤਾਂ ਪੂਰੇ ਪੰਜਾਬ ਦਾ। ਜੇ ਇਹ ਤਾਂ ਹੈ ਨਹੀਂ ਵੀ ਜੇ ਉੱਥੋਂ ਫਸਲ ਦਾ ਰੇਟ ਘਟੂਗਾ, ਸਾਡੀ ਕਣਕ ਦਾ ਰੇਟ ਡੱਲੇਵਾਲ ਸਾਹਿਬ ਦੱਸਣ ਅੱਠ ਸੌ ਰਹੂਗਾ, ਤਾਂ ਇਕੱਲੇ ਡੱਲੇਵਾਲ ਦਾ ਥੋੜ੍ਹੀ ਰਹੂਗਾ ਨਾ ਬਾਈ, ਉਹ ਤਾਂ ਪੂਰੇ ਪੰਜਾਬ ਦਾ ਰਹੂਗਾ, ਪੂਰੇ ਕਿਸਾਨਾਂ ਦਾ ਰਹੂਗਾ, ਪੂਰੀ ਦੁਨੀਆ ਦੇ ਕਿਸਾਨਾਂ ਦਾ ਰਹੂਗਾ। ਇਸ ਤਾਂ ਕਰਕੇ ਸਾਨੂੰ ਉਹਨਾਂ ਦਾ ਸਾਥ ਦੇਣਾ ਬਣਦਾ ਦੁਬਾਰੇ ਵੀ।
ਦੇਖੋ, ਕਈ ਲੋਕ ਕਹਿੰਦੇ ਆ ਵੀ ਪਹਿਲਾਂ ਮੁੜਿਆ ਏ, ਪਹਿਲਾਂ ਕੀ ਹਾਸਲ ਹੋ ਗਿਆ? ਪਹਿਲਾਂ ਹੀ ਬਹੁਤ ਕੁਝ ਹਾਸਲ ਹੋਇਆ ਬਾਈ, ਹੁਣ ਵੀ ਬਹੁਤ ਕੁਝ ਹਾਸਲ ਹੋਊਗਾ। ਸੰਘਰਸ਼ ਲੜ ਲੜਨਾ ਹੀ ਹਾਸਲ ਹੈ। ਜੇ ਆਪਾਂ ਸੰਘਰਸ਼ ਲੜਾਂਗੇ ਤਾਂ ਹੀ ਆਪਾਂ ਨੂੰ ਕੁਝ ਹਾਸਲ ਹੋਊਗਾ ਨਾ, ਘਰੇ ਬਹਿ ਕੇ ਤਾਂ ਹਾਸਲ ਹੁੰਦਾ ਨਹੀਂ ਨਾ ਬਾਈ। ਤੇ ਇਸ ਇਸ ਵਾਰ ਵੀ ਤੁਹਾਡਾ ਸਵਾਲ ਜਾਇਜ਼ ਹੈ। ਮੈਂ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਬਾਈ ਲੋਕਾਂ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ ਹੈ। ਕੋਈ ਗੱਲ ਨਹੀਂ ਜੇ ਕੁਝ ਕਿਸਾਨ ਆਗੂ ਸਾਡੇ ਨਹੀਂ ਜਾ ਰਹੇ, ਕੁਝ ਜਾ ਰਹੇ ਨੇ, ਕੋਈ ਗੱਲ ਨਹੀਂ, ਉਹ ਵੀ ਉਹਨਾਂ ਦੇ ਵਿਚਾਰ ਵੀ ਸ਼ਾਇਦ ਮਿਲ ਜਾਣ ਬਾਈ।
ਨਹੀਂ, ਪਿਛਲੀ ਵਾਰ ਤਾਂ ਸਾਰੇ ਇਕੱਠੇ ਹੋ ਗਏ ਸਨ, ਇਸ ਵਾਰੀ ਤਾਂ ਬਹੁਤ ਕੁਝ ਇਹਨਾਂ ਨੇ ਸਿੱਖ ਵੀ ਲਿਆ ਉਸ ਤੋਂ ਕਿਸਾਨ ਆਗੂਆਂ ਨੇ।
ਹੂੰ।
ਤਾਂ ਜੇਕਰ ਹੁਣ ਗੱਲ ਕੀਤੀ ਜਾਵੇ ਤੁਹਾਡੇ ਏਰੀਏ ਦੀ ਕਹਿ ਲਈਏ ਤਾਂ ਪੰਜਾਬ ਦੀ ਸਭ ਤੋਂ ਤਾਕਤਵਰ ਜਥੇਬੰਦੀ ਹੈ ਕਿਸਾਨ ਜਥੇਬੰਦੀ, ਤਾਂ ਉਹ ਵੀ ਲਗਭਗ ਕਿਤੇ ਨਾ ਕਿਤੇ ਇਸ ਪਾਸੇ ਉਹ ਨਹੀਂ ਆ ਰਹੇ, ਤਾਂ ਇਹਦਾ ਬੜਾ ਵੱਡਾ ਘਾਟਾ ਪੈ ਸਕਦਾ ਹੈ, ਕਿਉਂਕਿ ਉਹਨਾਂ ਦੀ ਇੱਕ ਆਪਣੀ ਵੀ ਫੌਜ ਹੈ, ਕਿਸਾਨੀ ਫੌਜ ਆਪਣੀ ਉਹਨਾਂ ਦੀ ਫੌਜ ਹੈ।
ਹੂੰ। ਹੂੰ।
ਤੇ ਜਿਹੜੇ ਕਿਸਾਨ ਆਗੂ ਨੇ, ਵੱਡੀ ਉਮਰ ਹੈ ਉਹਨਾਂ ਦੀ, ਹੋਰ ਕਈ ਜਥੇਬੰਦੀਆਂ ਨੇ ਜਿਹੜੀਆਂ ਇਸ ਦੇ ਵਿੱਚ ਸ਼ਾਮਲ ਨਹੀਂ, ਉਹਨਾਂ ਨੂੰ ਵੀ ਤਾਂ ਸਾਰਾ ਕੁਝ ਦਿਸ ਰਿਹਾ।
ਹੂੰ।
ਜਿਵੇਂ ਆਪਾਂ ਬੜਾ ਸੌਖਾ ਕਹਿ ਦਿੰਦੇ ਆ ਕਿ ਨਹੀਂ ਜੀ ਸਾਰੇ ਜਾਣੇ ਤੁਰ ਪਾਂਗੇ ਜਾਂ ਸਾਰਿਆਂ ਨੂੰ ਫਾਇਦਾ ਹੋਣਾ, ਫਾਇਦਾ ਨੁਕਸਾਨ ਉਹਨਾਂ ਨੂੰ ਵੀ ਤਾਂ ਦਿਸਦਾ ਹੀ ਹੈ।
ਕੋਈ ਗੱਲ ਨਹੀਂ ਬਾਈ, ਜੇ ਅੱਜ ਉਹ ਨਹੀਂ ਆ ਰਹੇ, ਖਬਰ ਹੈ ਬਾਅਦ ਚ ਆ ਜਾਣ, ਆ ਜਾਣਗੇ, ਮੈਨੂੰ ਪਤਾ। ਜੇਕਰ ਸੱਚਮੁੱਚ ਹੀ ਕਿਸਾਨੀ ਦੇ ਲਈ ਲੜਦੇ ਆ ਤਾਂ ਆਉਣਗੇ, ਜੇ ਕਿਸਾਨੀ ਲਈ ਲੜਦੇ ਆ ਨਾ ਤਾਂ ਫਿਰ ਜਾਣਗੇ। ਪਹਿਲਾਂ ਵੀ ਕਈ ਜਥੇਬੰਦੀਆਂ ਬਾਅਦ ਦੇ ਵਿੱਚ ਆਈਆਂ ਸੀ ਬਾਈ, ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਈਆਂ ਤਾਂ ਪੰਜਾਬ ਦੇ ਵਿੱਚੋਂ ਆ ਕੇ ਉਹ ਉੱਥੇ ਬੱਤੀਆਂ 'ਚ ਹਾਜ਼ਰ ਹੋਈਆਂ, ਤੇ ਹੁਣ ਵੀ ਜ਼ਰੂਰ ਆਉਣਗੇ ਬਾਈ, ਕਿਉਂਕਿ ਇੱਥੇ ਸਾਡਾ ਨਾ ਜਿਵੇਂ ਵਿਚਾਰਾਂ ਦੀ ਮਤਭੇਦ ਅਲੱਗ ਗੱਲ ਹੈ। ਮੇਰੇ ਵਿਚਾਰ ਭਾਵੇਂ ਜੋਗਿੰਦਰ ਸਿੰਘ ਉਗਰਾਹਾਂ ਨਾਲ ਨਹੀਂ ਮਿਲਦੇ, ਪਰ ਮੈਂ ਅਪੀਲ ਕਰਦਾ ਆਪਣੇ ਤਰਫੋਂ ਕਿ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਦਿੱਲੀ ਆਉਣਾ ਚਾਹੀਦਾ, ਜਥੇਬੰਦੀਆਂ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਕਿਸਾਨ ਲੀਡਰ ਨੇ। ਦੇਖੋ, ਹੋਰ ਮੁੱਦਿਆਂ ਤੇ ਭਾਵੇਂ ਸਾਡੇ ਵਖਰੇਵੇਂ ਹੈ, ਪਰ ਜਦੋਂ ਲੜਾਈ ਕਿਸਾਨੀ ਦੀ ਹੈ ਤਾਂ ਸਾਨੂੰ ਇੱਕ ਹੋ ਜਾਣਾ ਚਾਹੀਦਾ।
ਪਿਛਲੀ ਵਾਰੀ ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਦੋਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਨਰਮ ਵਿਖਾਈ ਦਿੱਤੀ ਸੀ। ਇੱਥੇ ਪਹਿਲਾਂ ਪੂਰਾ ਭਖਾਇਆ ਗਿਆ ਸੀ ਕਿਸਾਨ ਅੰਦੋਲਨ ਦਿੱਲੀ ਜਾਣ ਤੋਂ ਪਹਿਲਾਂ, ਜਿਹਦੇ ਵਿੱਚ ਖਾਸ ਕਰਕੇ ਕਿਸਾਨ ਸੰਘਰਸ਼ ਕਮੇਟੀ ਤੇ ਉਸ ਤੋਂ ਬਾਅਦ ਚ ਉਗਰਾਹਾਂ ਜਥੇਬੰਦੀ ਕੁੱਦੀ ਸੀ ਉਸ ਉਸ ਵਾਰੀ।
ਹੂੰ।
ਤਾਂ ਇਸ ਵਾਰੀ ਜਦੋਂ ਰਸਤੇ ਦੇ ਵਿੱਚ ਰੋਕਾਂ ਨੇ ਪੰਜਾਬ ਚੋਂ ਵੀ ਲੰਘਣਾ, ਹਰਿਆਣਾ ਦੇ ਵਿੱਚ ਵੀ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਾਂ ਅੱਗੇ ਹਰਿਆਣਾ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਰੋਕਾਂ ਲਾਈ ਜਾ ਸਕਦੀਆਂ?
ਜਿਹੜੇ ਜਿਹੜੇ ਹਿਸਾਬ ਨਾਲ ਸਰਕਾਰ ਅੱਜ ਚੱਲ ਰਹੀ ਹੈ, ਉਹ ਹਿਸਾਬ ਨਾਲ ਤਾਂ ਲੱਗਦਾ ਵੀ ਸਾਨੂੰ ਇੱਥੋਂ ਲੰਘਣ ਨਹੀਂ ਦੇਣਗੇ। ਦੇਖੋ, ਉਹ ਰੋਕਾਂ ਜ਼ਰੂਰ ਲਾਉਣਗੇ ਪਰ ਅਸੀਂ ਤੋੜ ਦੇਵਾਂਗੇ, ਕਿਉਂਕਿ ਆ ਸੰਗਰੂਰ ਭਾਨਿਆਂ ਦੇ ਹੱਕ 'ਚ ਵੀ ਰੋਕਾਂ ਲਾਈਆਂ ਸੀ, ਬੜਾ ਉਹਨਾਂ ਨੇ ਮਤਲਬ ਜ਼ੋਰ ਲਾਇਆ ਵੀ ਨੌਜਵਾਨ ਨਾ ਲੰਘਣ, ਪਰ ਨੌਜਵਾਨਾਂ ਨੇ ਸਾਰੇ ਬੈਰੀਕੇਡ ਤੋੜ ਕੇ ਧਰਨਾ ਲਾਤਾ ਸੀਗਾ। ਉਸੇ ਤਰ੍ਹਾਂ ਹੁਣ ਵੀ ਇਹ ਸਰਕਾਰ ਹੈ ਜਿਹੜੀ ਭਗਵੰਤ ਦੀ ਸਰਕਾਰ ਹੈ, ਮੈਨੂੰ ਪਤਾ ਹੈ, ਕਿਉਂਕਿ ਜਦੋਂ ਮੋਦੀ ਨੇ ਇਹਨੂੰ ਆਰਡਰ ਕਰਤਾ, ਇਹ ਚਰਨਜੀਤ ਚੰਨੀ ਵਰਗਾ ਮੁੱਖ ਮੰਤਰੀ ਥੋੜ੍ਹੀ ਹੈ ਵੀ ਉਹਨਾਂ ਦੇ ਆਰਡਰਾਂ ਦੇ ਖਿਲਾਫ ਚੱਲ ਪਊਗਾ, ਕਹਿ ਦੂਗਾ ਵੀ ਇੱਥੇ ਤੁਸੀਂ ਗਲਤ ਹੋ। ਇਹਨੇ ਤਾਂ ਮੰਨ ਲੈਣਾ, ਇਹਨੇ ਤਾਂ ਕਹਿ ਦੇਣਾ ਵੀ ਹਾਂ ਉੱਤੋਂ ਮੋਦੀ ਦਾ ਆਰਡਰ ਆਇਆ ਤਾਂ ਬੈਰੀਕੇਡ ਲਾ ਦਿਓ। ਇਹਨੇ ਕਹਿ ਦੇਣਾ ਪ੍ਰਸ਼ਾਸਨ ਨੂੰ ਕਿ ਯਾਰ ਸੜਕਾਂ ਪੱਟ ਦਿਓ, ਆ ਐਂ ਲਾ ਲਓ ਵੀ ਮੂਹਰੇ ਪੱਥਰ ਸਿੱਟ ਦਿਓ, ਸਾਨੂੰ ਯਕੀਨ ਆ ਵੀ ਇਹ ਕਹੂਗਾ। ਤੇ ਜੇ ਇਹਨੇ ਕਹਿਤਾ ਤਾਂ ਫਿਰ ਇਹ ਜਿਹੜੀ ਕੌਮ ਹੈ ਨਾ, ਜਥੇ ਜਥੇਬੰਦੀਆਂ ਅਲੱਗ ਗੱਲ ਹੈ, ਜਿਹੜੀ ਕੌਮ ਹੈ ਸਿੱਖ ਕੌਮ ਉਹ ਅਲੱਗ ਗੱਲ ਹੈ। ਹੁਣ ਬੰਦੀਆਂ ਚਾਹੁੰਦੀਆਂ ਨੇ ਵੀ ਆਪਾਂ ਤਰੀਕੇ ਨਾਲ ਵੀ ਸੰਘਰਸ਼ ਕਰੀਏ, ਪਰ ਜਿਹੜੀ ਕੌਮ ਹੈ ਉਸ ਦਾ ਹਿੱਕ 'ਚ ਵੱਜਣਾ ਚਾਹੁੰਦੀ ਹੁੰਦੀ ਹੈ। ਉਹ ਕਹਿੰਦੀ ਹੈ ਵੀ ਜੇ ਸਾਨੂੰ ਰੋਕੋਗੇ ਤਾਂ ਦੁੱਗਣੇ ਹੋ ਕੇ ਉੱਭਰਾਂਗੇ। ਪਹਿਲਾਂ ਵੀ ਅਸੀਂ ਉੱਭਰੇ ਹਾਂ ਬਾਈ, ਪਹਿਲਾਂ ਤਾਂ ਅਸੀਂ ਘੋੜਿਆਂ ਦੀਆਂ ਕਾਠੀਆਂ ਤੇ ਸੌ ਸੌ ਕੇ ਜੰਗਾਂ ਜਿੱਤੀਆਂ ਨੇ। ਪਹਿਲਾਂ ਅਸੀਂ ਐ ਲਾ ਲਓ ਵੀ ਸਵਾ ਲੱਖ ਨਾਲ ਇੱਕ ਲੜਾਇਆ ਗੁਰੂ ਸਾਹਿਬ ਨੇ, ਤੇ ਹੁਣ ਵੀ ਅਸੀਂ ਜਥੇਬੰਦੀਆਂ ਦੇ ਨਾਲ ਲੱਗ ਕੇ ਚੱਲਾਂਗੇ ਤੇ ਸਾਰੀਆਂ ਰੋਕਾਂ ਤੋੜ ਕੇ ਜਾਵਾਂਗੇ, ਭਾਵੇਂ ਇੱਥੋਂ ਵਾਲੀ ਸਰਕਾਰ ਲਾ ਲੇ, ਉੱਥੋਂ ਵਾਲੀ ਸਰਕਾਰ ਨੇ ਤਾਂ ਲਾਉਣੀ ਲਾਉਣਾ।
ਨਹੀਂ, ਜੇਕਰ ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਮਾਨ ਸਾਹਿਬ ਤਾਂ ਲਗਾਤਾਰ ਉਹ ਕਹਿੰਦੇ ਵੀ ਨੇ, ਤੇ ਇਹ ਗੱਲ ਪਿਛਲੇ ਵਕਤ ਨੂੰ ਵੇਖਿਆ ਜਾਵੇ ਤਾਂ ਹੈ ਵੀ ਸਹੀ, ਕਿਉਂਕਿ ਇੱਕ ਉਹ ਕਿਸਾਨ ਪੁੱਤਰ ਨੇ ਤੇ ਉਹ ਕਹਿੰਦੇ ਮੈਂ ਕਿਸਾਨਾਂ ਦੀ ਇੱਕ ਇੱਕ ਸਮੱਸਿਆ ਨੂੰ ਚੰਗੀ ਤਰ੍ਹਾਂ ਵੇਖਿਆ ਵੀ ਹੋਇਆ ਤੇ ਉਸ ਨੂੰ ਸਮਝਦਾ ਵੀ ਆ।
ਕਿਸਾਨਾਂ ਲਈ ਕੀਤਾ ਕੀ ਹੈ?
ਨਹੀਂ, ਅਸੀਂ ਤੁਹਾਨੂੰ ਹਰ ਵੇਲੇ ਇਸ ਤਰ੍ਹਾਂ ਕਿਉਂ ਲੱਗਦਾ ਹੈ?
ਮੈਨੂੰ ਮੈਂ ਮੈਂ ਦੇਖ ਚੁੱਕਿਆ ਨਾ ਬਾਈ, ਅਸੀਂ ਨੀਤ ਦੇਖ ਚੁੱਕੇ ਹਾਂ ਬੰਦੇ ਦੀ ਨੀਤ ਕੀ ਹੈ।
ਹਾਂ,
ਜਥੇਬੰਦੀਆਂ ਨੂੰ ਜਿਹੜਾ ਬੰਦਾ ਮੋਦੀ ਦੇ ਪਿੱਛੇ ਲੱਗ ਕੇ ਕਹਿ ਸਕਦਾ ਹੈ ਕਿ ਇਹ ਵਜ੍ਹਾ ਨਹੀਂ ਦੇਖਦੀਆਂ, ਜਗ੍ਹਾ ਦੇਖਦੀਆਂ ਨੇ, ਕੀ ਇਹ ਬਿਆਨ ਸਹੀ ਹੈ? ਜਥੇਬੰਦੀਆਂ ਨੂੰ ਇਹ ਖਤਮ ਕਰਨਾ ਚਾਹੁੰਦਾ ਹੈ। ਲੋਕਾਂ ਦੇ ਵਿੱਚ ਜਥੇਬੰਦੀਆਂ ਦੀ ਇੱਜ਼ਤ ਕੀ ਬਣਾਤੀ ਭਗਵੰਤ ਮਾਨ ਨੇ? ਦਿੱਲੀ ਜਿੱਤ ਕੇ ਆਇਆ ਯਾਰ, ਹਾਂ ਉਤਰਾਅ ਚੜ੍ਹਾਅ ਬਾਈ ਆਉਂਦੇ ਆ, ਆਹ ਕੀ ਤੁਸੀਂ ਮੋਦੀ ਦੇ ਮਗਰ ਲੱਗ ਕੇ ਪੰਜਾਬ 'ਚ ਜਥੇਬੰਦੀਆਂ ਨੂੰ ਇਹ ਖਤਮ ਕਰ ਦੋ, ਇਹੋ ਜਿਹੇ ਬਿਆਨ ਦਿਓ ਕਿ ਜਥੇਬੰਦੀਆਂ ਦੇ ਲੀਡਰਾਂ ਨੂੰ ਤੁਸੀਂ।
ਹੁਣ ਮਾਨ ਸਾਹਿਬ ਹੋਰਾਂ ਨੇ ਤੇ ਜਥੇਬੰਦੀਆਂ ਨੂੰ ਤਾਂ ਕਿਹਾ ਨਹੀਂ ਵੀ ਤੁਸੀਂ ਸਾਰੀਆਂ ਅਲੱਗ-ਅਲੱਗ ਹੋਵੋ, ਵਿਉਂਤਬੰਦੀ ਇਹਨਾਂ ਦੀ ਅਲੱਗ-ਅਲੱਗ, ਕਿਸੇ ਨੇ ਜਾਣਾ ਕਿਸੇ ਨੇ ਨਹੀਂ ਜਾਣਾ।
ਨਹੀਂ, ਪਹਿਲਾਂ ਤਾਂ ਬਾਈ ਕਿਹਾ ਨਾ, ਹੁਣ ਹੁਣ ਕੋਈ ਨਹੀਂ, ਜੇ ਨਹੀਂ ਕਿਹਾ ਤੁਸੀਂ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ, ਮੇਰੀ ਗਰੰਟੀ ਹੈ ਇੱਥੇ ਬੈਰੀਕੇਡ ਵੀ ਲੱਗਣਗੇ ਪੰਜਾਬ ਦੇ ਵਿੱਚ ਹੀ ਤੇ ਕਿਸਾਨਾਂ ਨੂੰ ਰੋਕਿਆ ਵੀ ਜਾਊਗਾ।
ਜੀ,
ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖ ਲਿਓ ਨਾ ਬਾਈ। ਤੇ ਹੁਣ ਜਿਹੜੇ ਬੈਰੀਕੇਡ ਇੱਥੇ ਤੋੜ ਕੇ ਜਾਵਾਂਗੇ, ਤੇ ਹਰਿਆਣੇ ਨੇ ਵੀ ਪਹਿਲਾਂ ਲਾਏ ਸੀ, ਖੱਟਰ ਨੂੰ ਪੰਜਾਬੀਆਂ ਨੇ ਪਹਿਲਾਂ ਵੀ ਦੱਸਤਾ ਸੀ ਵੀ ਅਸੀਂ ਕੌਣ ਆ, ਕਿਉਂਕਿ ਭੁੱਲ ਜਾਂਦੇ ਆ ਵੀ ਇਹ ਕੌਮ ਕੀ ਹੈ, ਇਹਨਾਂ ਦਾ ਇਤਿਹਾਸ ਕੀ ਹੈ, ਤੇ ਫਿਰ ਇਤਿਹਾਸ ਅਸੀਂ ਯਾਦ ਕਰਾ ਦਿੰਦੇ ਆ ਹਾਂ ਵੀ ਅਸੀਂ ਕਿਵੇਂ ਜੰਗਾਂ ਲੜੇ ਹੋਏ ਆ, ਕਿਵੇਂ ਜਿੱਤਿਆ, ਕਿਵੇਂ ਸਾਡੇ ਗੁਰੂਆਂ ਨੇ ਪਰਿਵਾਰ ਵਾਰੇ ਹੋਏ ਨੇ।
ਜੀ।
ਪਹਿਲਾਂ ਵੀ ਤੋੜ ਕੇ ਅਸੀਂ ਲੰਘੇ ਸੀ, ਹੁਣ ਵੀ ਲੰਘਾਂਗੇ। ਤੁਹਾਡੇ ਜਰੀਏ ਮੈਂ ਨੌਜਵਾਨਾਂ ਨੂੰ ਵੀ ਕਹਿ ਕਿ ਇਹ ਲੜਾਈ ਇਕੱਲੀਆਂ ਜਥੇਬੰਦੀਆਂ ਦੀ ਨਹੀਂ, ਇਹ ਲੜਾਈ ਪੂਰੇ ਪੰਜਾਬ ਦੀ ਹੈ, ਪੂਰੀ ਕਿਸਾਨੀ ਦੀ ਹੈ। ਕਿ ਆਪਾਂ ਵੱਧ ਚੜ੍ਹ ਕੇ ਜਿਵੇਂ ਪਹਿਲਾਂ ਛੱਬੀ ਨਵੰਬਰ ਨੂੰ ਆਪਾਂ ਦਿੱਲੀ ਵੱਲ ਨੂੰ ਵਧੇ ਸੀ, ਇਸੇ ਤਰ੍ਹਾਂ ਹੁਣ ਬਾਈ ਤੇਰਾਂ ਫਰਵਰੀ ਨੂੰ ਆਪਾਂ ਵੱਧ ਚੜ੍ਹ ਕੇ ਹਿੱਸਾ ਦੇਣਾ ਤੇ ਸਾਡੀ ਸਮੁੱਚੀ ਟੀਮ ਵੀ ਬਾਈ ਸਾਰੀ ਹਿੱਕ ਠੋਕ ਕੇ ਨਾਲ ਖੜੂਗੀ, ਲੱਖਾ ਸਿੰਘ ਸਿਧਾਣਾ ਟੀਮ। ਅਸੀਂ ਵੀ ਬੈਰੀਕੇਡ ਜਿੱਥੇ ਲੱਗਣਗੇ ਤੋੜ ਕੇ ਅੱਗੇ ਲੰਘਾਂਗੇ, ਅਸੀਂ ਘਰਾਂ 'ਚ ਨਹੀਂ ਬੈਠਾਂਗੇ, ਝੁਕਾਂਗੇ ਨਹੀਂ, ਵਿਕਾਂਗੇ ਨਹੀਂ, ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ।
ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਇੱਕ ਪਾਸੇ ਆਪਣੇ ਟਰੈਕਟਰ ਟਰਾਲੀਆਂ ਤਿਆਰ ਕਰ ਰਹੇ ਨੇ ਦਿੱਲੀ ਧਰਨੇ ਤੇ ਜਾਣ ਵਾਸਤੇ, ਕਿਸਾਨ ਅੰਦੋਲਨ ਹੋਏਗਾ ਵੱਡਾ ਸੰਘਰਸ਼, ਫਿਰ ਉਸੇ ਤਰ੍ਹਾਂ ਹੀ ਤਸਵੀਰ ਵੇਖਣ ਨੂੰ ਮਿਲ ਸਕਦੀ। ਦੂਜੇ ਪਾਸੇ ਸਰਕਾਰਾਂ ਆਪਣੇ ਹਿਸਾਬ ਨਾਲ ਚੱਲ ਰਹੀਆਂ ਨੇ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਿਆ ਜਾਵੇ ਜਾਂ ਕਿਸਾਨਾਂ ਦੀਆਂ ਕੁਝ ਮੰਗਾਂ ਮੰਨੀਆਂ ਜਾਣ ਜਾਂ ਅੱਧੀਆਂ ਮੰਨ ਲਈਆਂ ਜਾਣ, ਜਾਂ ਕਿਸਾਨ ਆਗੂਆਂ ਨਾਲ ਮਿਲ ਕੇ ਉਹਨਾਂ ਨੂੰ ਸਮਝਾਇਆ ਜਾਵੇ ਜਾਂ ਕੋਈ ਵਿਚਲਾ ਰਸਤਾ ਕੱਢਿਆ ਜਾਵੇ। ਸੋ ਖੈਰ ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਸਾਫ਼ ਹੋਏਗੀ ਕਿ ਊਠ ਕਿਸ ਕਰਵਟ ਬੈਠਦਾ ਹੈ। ਕੈਮਰਾਮੈਨ ਸੋਨੂ ਵਿਰਕ ਦੇ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।